ਹਾਂਜੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਆ ਹੁਣ ਤੁਸੀਂ ਮੰਮੀ ਨਾਲ ਗੱਲ ਕਰੋ ਸਾਰਿਆਂ ਨੂੰ ਸਸਰੀਕਾਰ ਤੇ ਹੋਰ ਆਪਣਾ ਰਾਜੀ ਖੁਸ਼ੀ ਦਾ ਪਤਾ ਦੱਸੋ ਕਿਦਾਂ ਤੁਸੀਂ ਠੀਕ ਠਾਕ ਆ ਤਾਂ ਮੈਂ ਤਾਂ ਇੱਧਰ ਠੀਕ ਠਾਕ ਆ ਮੈਂ ਬਣਾਈ ਘਰੀ ਜਾਨੀ ਆਪਣੀ ਬੈਠੀ ਮ제 ਦੇ ਨਾਲ ਤੇ ਕਦੀ ਢੇਰ ਲੈਣੀ ਕਦੀ ਬਣਾ ਲੈਣੀ ਆ ਇਹੀ ਕੰਮ ਮੇਰਾ ਚੱਲਦਾ ਆ ਤੇ ਕੋਟੀਆਂ ਸਵਾਟਰ ਵਿੱਚ ਚਾਰ ਪੰਜ ਬਣਾ ਲਾਇਆ ਅੱਜ ਮੈਂ ਵੀ ਤੋਂ ਵੀ ਬਹੁਤ ਜ਼ਿਆਦਾ ਪਈ ਸੀਗੀ ਅੱਜ ਤੁਹਾਨੂੰ ਚਾਹ ਦਾ ਠੰਡਵਾ ਹੁਣ ਮੈਂ ਵੀ ਰਜਾਈ ਚ ਬੜੀ ਮੈਂ ਠੰਡ ਬਹੁਤ ਗੰਢੀ ਆ ਹਾਂਜੀ ਤੇਰਾ ਨੂੰ ਸੁਣ ਜਣੀ ਹੁਆ ਹਾਂਜੀ ਤੇ ਬੱਚੇ ਮੇਰੇ ਬਾਹਰੋਂ ਆਏ ਉਹਨਾਂ ਨੇ ਮੈਂ ਢਿਕਣ ਨਹੀਂ ਆ ਬਜ਼ਾਰ ਗਏ ਹੋਆ ਅਜੇ ਢਕਰ ਆਏ ਨਹੀਂ ਮੈਂ ਕਿੱਸ ਚਾਲ ਉਹਨਾਂ ਦੀ ਵੀ ਫੋਟੋ ਵਿੱਚ ਮੈਂ ਜਿੰਦੀ ਬਲਾਗ ਬਣਾਉਂਦੀ ਹਾਂਜੀ ਤੇ ਉਹ ਵੀ ਦੇਖਦੇ ਤੁਸੀਂ ਅਜਨਾ ਮੰਮੀ ਇਹਨਾ ਮੈਨੂੰ ਇੱਕ ਕਮੈਂਟ ਵੀ ਆਇਆ ਉਹਨੇ ਬੜਾ ਪਿਆਰਾ ਲਿਖਿਆ ਆ ਉਹਨੇ ਲਿਖਿਆ ਆ ਸੱਸੀ ਕਾਲ ਬੇਬੇ ਜੀ ਤੇ ਮੈਂ ਤਾਂ ਤੁਹਾਨੂੰ ਕਹਿੰਦੀ ਸੀ ਕਿ ਤੁਸੀਂ ਹੁਣ ਸੱਸੀ ਕਾਲ ਜ਼ਰੂਰ ਕਰਨੇ ਉਹਨਾਂ ਨੂੰ ਜਵਾਬ ਮਿਲ ਜਾਏਗਾ ਸੱਸੀ ਕਾਲ ਆ ਜੀ ਜਿョਈ ਕਿੱਦਾਂ ਹੈਗੇ ਆ ਠੀਕ ਠਾਕ ਆ ਹਾਂਜੀ ਤੁਹਾਨੂੰ ਬਹੁਤ ਮਿਸ ਕਰਦੇ ਸਾਰੇ ਠੀਕ ਠਾਕ ਦੱਸੋ ਮੈਂ ਸਿਮੈ ਵੀ ਸਾਰਿਆਂ ਨੂੰ ਕਰਦੀ ਆ ਜਿਹੜੇ ਮੈਨੂੰ ਕਮੈਂਟ ਕਰ ਰਹੇ ਆ ਬਹੁਤ ਬਹੁਤ ਧੰਨਵਾਦ ਤੁਹਾਡਾ ਸ਼ੁਕਰੀਆ ਬਹੁਤ ਬਹੁਤ ਜ਼ਿਆਦਾ ਰਾਜੀ ਖੁਸ਼ੀ ਰਹੋ ਅਸਲ 'ਚ ਮੰਮੀ ਨੂੰ ਸਾਰੇ ਕਮੈਂਟ ਜਿਹੜੇ ਮੈਂ ਪੜ ਕੇ ਸੁਣਾਉਂਦੀ ਰਹਿੰਦੀ ਆ ਕਿ ਮੰਮੀ ਤੁਹਾਨੂੰ ਇਸ ਤਰ੍ਹਾਂ ਸਾਰੇ ਬੋਲ ਰਹੇ ਆ ਸਾਰੇ ਕਹਿ ਰਹੇ ਆ ਤੇ ਬੜੀ ਚੰਗਾ ਲੱਗਦਾ ਬਹੁਤ ਖੁਸ਼ੀ ਹੁੰਦੀ ਆ ਕਿ ਤੁਸੀਂ ਸਾਰਿਆਂ ਨੇ ਸਾਨੂੰ ਪੋਜ਼ਿਟਿਵ ਰਿਪਲਾਈ ਕਰਦੇ ਆ ਜਾਂ ਸਾਨੂੰ ਪਿਆਰ ਕਰਦੇ ਆ ਤੁਸੀਂ ਫਸਟੇ ਬੋਲਦੇ ਆ ਹਨਾ ਸਾਨੂੰ ਤੁਹਾਨੂੰ ਪਿਆਰ ਕਰਦੀ ਆ ਤੇ ਮੈਂ ਤਾਂ ਕਦੀ ਸੋਚਿਆ ਨਹੀਂ ਸੀ ਵੀ ਮੈਨੂੰ ਇੰਨਾ ਪਿਆਰ ਮਿਲੇਗਾ ਤਾਂ ਚਲੋ ਤੁਹਾਡਾ ਧੰਨਵਾਦ ਆ ਬਹੁਤ-ਬਹੁਤ ਸ਼ੁਕਰੀਆ ਤੇ ਹੁਣ ਤੁਸੀਂ ਮੈਨੂੰ ਇਹ ਦੱਸੋ ਭਈ ਜਿੱਦਾਂ ਹੁਣ ਉਸ ਸਮੇਂ ਦੀ ਕਰੰਸੀ ਕੀ ਹੁੰਦੀ ਸੀ ਜਿੱਦਾਂ ਹੁਣ ਤਾਂ ਸਾਨੂੰ ਤਾਂ ਇੰਨਾ ਪਤਾ ਨਾ ਮੈਂ ਵੀ ਜਦੋਂ ਬਚਪਨ ਵਿੱਚ ਦੇਖੇ ਸੀਗੇ 25 ਪੈਸੇ ਫਿਰ ਨਹੀਂ 25 ਪੈਸੇ 25 ਪੈਸੇ 50 ਪੈਸੇ ਮੈਂ ਦੇਖੇ ਆ 50 ਦਸੀ ਚਵਾਨੀਆਂ 80ਆਂੀਆਂ 100 ਰੁਪਈਆ ਹੁੰਦਾ ਸੀ ਇਹਦੇ ਚਾਰ ਹੀ ਸੀ ਹੁੰਦੇ ਸੀ 50 ਦਸੀ ਦਾ ਤਾਂ ਪਤਾ ਨਾ 50 ਦਸੀਆਂ ਤੋਂ ਬਾਅਦ ਚਾਈਆਂ ਪਹਿਲਾਂ ਚਵਾਨੀਆਂ ਹੁੰਦੀਆਂ ਦੁਵਾਨੀਆਂ अच्छा एक, दा दा अच्छा। आ आ एक आना ਹੋਣਾ ਕੰਢਿਆ ਵਾਲਾ ਜਿਹਦਾ ਦਸੀ ਦਾ ਕੀ ਇੰਗਰੇ ਆ ਦਾ اچھا اچھا ਇਦਾਂ ਕੰਡੇ ਹੁੰਦੇ ਯਾਰ ਇਹ ਦਵਾਈ ਆਨੇ ਦੇ ਉਹਨੂੰ 4 ਪੈਸੇ ਸੱਜਦੇ ਸੀ ਇੱਕ ਇਹ ਆਨਾ ਹਾਂਜੀ ਤੇ ਮਗਰ ਲਿਆ ਭਈ ਪਈਏ ਦੇ 16 ਪੈਸੇ ਬਣਦੇ ਸੀ ਠੀਕ ਆ ਜੁਆਨੀ ਦੇ 8 ਪੈਸੇ ਹੂੰ ਤੇ 8 ਆਨਿਆਂ ਦੇ 8 ਪੈਸੇ ਤਾਂ 16 ਪੈਸੇ ਬਣਦੇ ਅਸੀਂ ਬਚਪਨ ਸੀ ਛੋਟੇ ਸੀ ਦੁੱਧ ਲੈਣ ਜਾਵਾਂ ਪਹਿਲਾਂ ਪੰਡ ਲੱਖਿਆ ਮਾਪਿਆਂ ਦੇ ਘਰ ਤੋਂ ਨਹੀਂ ਐਨੇ ਪਸ਼ੂ ਲੱਖੇ ਬਾਅਦ ਚ ਘਾਹ ਰੱਖੀ ਮੇਰੀ ਮੰਮੀ ਨੇ ਅੱਛਾ ਤੇ ਅਸੀਂ ਦੁੱਧ ਲੈਣ ਦੁੱਧੀ ਕੋ ਜਾਣਾ ਤਾਂ دیਵਾਨੀ ਲੈ ਜਾਣੀ ਅੱਛਾ دیਵਾਨੀ ਦੇ ਵਿੱਚ ਪਾਈਆ ਦੁੱਧ ਲੈ ਆਉਣਾ ਤੇ ਇੱਕ ਦੋ ਆ ਚਾਰਾਂ ਨੇ ਲਿਆਣੇ ਜੀ ਜਵਾਨੀ ਦੇ ਵਿੱਚ ਦੋ ਆਨਿਆਂ ਦਾ ਦੁੱਧ ਲੈ ਆਉਣਾ ਤੇ ਆਨੇ ਦੀ ਖੰਡ ਲੈ ਆਉਣੀ ਅੱਛਾ ਟਕੇ ਦੀ ਚਾਹ ਪੱਤੀ ਲੈਣੀ ਟਕਾ ਵੀ ਟਕਾ ਨਹੀਂ ਟਕੇ ਵੀ ਹੁੰਦੀ ਟਕੇ ਦੀ ਚਾਹ ਪੱਤੀ ਇੰਨੀ ਲੈਣੀ ਅੱਛਾ ਅੱਛਾ ਇੰਨੀ ਸਸਤੀ ਸੀ 1 ਗਰਮ ਤੇ 1/2 ਕਿਲੋ ਪੱਤੀ ਸੀ ਅੱਛਾ ਤੇ ਹੁਣ ਤਾਂ ਸੌਵਾਂ ਦਾ ਸਾਥ ਵੀ ਚੱਲ ਰਿਹਾ ਹੁਣ ਤਾਂ ਕੋਈ ਹੰਤਾ ਹੀ ਨਹੀਂ ਹੈਗਾ ਜੀ ਪੱਤੀ ਕਿੰਨੇ ਦੀ ਲਵੋ ਕੀ ਕਰ ਪਾਇਆ ਪੱਤੀ ਨਾਲ ਕੁਛ ਵੀ ਨਹੀਂ ਬੰਦਾ ਹੁਣ ਤਾਂ ਮੰਮੀ ਬਸ 10 ਹਾਂ 10 ਰੁਪਏ ਦੀ ਹੁਣ ਕੋਈ ਵੈਲਿਊ ਨਹੀਂ ਰਹਿ ਗਈ 100 ਰੁਪਏ ਦੀ ਵੈਲਿਊ ਨਹੀਂ ਰਹਿ ਗਈ ਖੁਸ਼ੀ ਨਾਲ ਟਾਈਮ ਕੱਟਿਆ ਹਮਮ ਖਾਂਡਾ ਨੂੰ ਇਹ دیਵਾਨੀ ਦੀ ਖਾਂਡਾ ਤਾਂ ਅੱਠ ਦਿਨ ਨਿਕਲ ਜਾਂਦੇ ਦਿਨ ਜਾਣੇ ਹੁੰਦੇ ਸੀ ਮੇਰੀ ਮੰਮੀ ਮੈਂ ਦਾ ਭਰਾ ਤੇ ਮੇਰੇ ਬਾਅਦ ਚ ਹੋਈ ਜਦ ਕਮਗਈ ਆ ਗਈ ਹੋ ਗਈ ਆ ਤੇ ਸੀਗਾ ਗਲੀ ਮੱਲੇ ਦੇ ਵਿੱਚ ਇੱਜ਼ਤ ਕਰਦੀਆਂ ਸੀ ਤੇ ਰਾਤ ਨੂੰ ਅਸੀਂ ਖੇਡਣ ਜਾਣਾ ਇੱਕ ਪਾਸੇ ਮੁੰਡਿਆਂ ਨੇ ਖੇਡਣਾ ਕੇ ਪਾਸੇ ਕੁੜੀਆਂ ਨੇ ਲੁਕਣ ਮਿਚੀ ਖੇਡਣ 12 12 ਵਜੇ ਸਾਨੂੰ ਖੇਡਦੀਆਂ ਰਾਤ ਦੇ 12 ਵਜੇ ਖੇਡਦੇ ਆ 12 ਵਜੇ ਚੰਨ ਨਹੀਂ ਚਾਂ ਦੇ ਖੇਡਣਾ ਅੰਗਲੀ ਅੱਛਾ ਲੁਕਣ ਮਿਚੀ ਖੇਡਣੀ ਬੜਾ ਮਜ਼ਾ ਆਉਣਾ ਖੇਡਣ ਦਾ ਤੇ ਮੰਮੀ ਮੇਰੇ ਵਜਾ ਮਾਰੀਆਂ ਉਹਨਾਂ ਸੌਂ ਜਾਂਲਾ ਤੁਸੀਂ ਮੰਮੀ ਕਹਿੰਦੇ ਹੁੰਦੇ ਸੀ ਉਦੋਂ ਕਿਹੜਾ ਲਫ਼ਜ਼ ਵਰਤਦੇ ਹੁੰਦੇ ਸੀ ਮੰਮੀ ਨੂੰ ਭਾਬੀ ਭਾਬੀ ਸਾਡੇ ਕਿਉਂ ਉਹ ਖਤਰਿਆਂ ਬਾਮਲਾ ਹੀ ਰਹਿੰਦੇ ਸੀ ਅੱਛਾ ਉਹ ਭਾਬੀ ਕਹਿੰਦੇ ਸਾਰੇ ਭਾਬੀ ਸਾਡੇ ਅੱਛਾ ਮੈਂ ਨਾ ਮੰਮੀ ਤੇ ਫਿਰ ਮੰਮੀ ਕਿਹਨੂੰ ਕਹਿੰਦੇ ਆ ਮਾਤਾ ਕਿਹਨੂੰ ਕਹਿੰਦੇ ਆ ਮਾਤਾ ਮਾਂ ਨੂੰ ਜਾਂ ਦਾਦੀ ਅੱਛਾ ਅਸੀਂ ਤਾਂ ਭਾਬੀ ਆਪਣੀ ਮਦਰ ਨੂੰ ਭਾਬੀ ਕਹਿੰਦੇ ਸੀ ਤੁਸੀਂ ਤਾਂ ਆਪਣੇ ਫਾਦਰ ਨੂੰ ਕੀ ਕਹਿੰਦੇ ਸੀ ਪਾਪਾ ਅੱਛਾ ਭਾਈਆ ਜਾਂ ਪਾਪਾ ਅੱਛਾ ਅੱਛਾ ਹਾਂ ਆ ਡੈਡੀ ਨੇ ਹੁਣੇ ਲੱਗੇ ਕਿਹਾ ਹਾਂਜੀ ਹਾਂਜੀ ਮੈਂ ਤਾਂ ਭਾਈਆ ਹੀ ਕਹਿੰਦੀ ਹੁੰਦੀ ਅੱਛਾ ਜੇ ਕਦੇ ਉਹਨੇ ਜਾਣਾ ਸਾਈਕਲ ਲੈ ਕੇ ਮੋਗਰ ਦੌੜ ਗਿਆ ਮੈਂ ਕਹਿੰਦਾ ਮੈਂ ਨਾਲ ਹੀ ਜਾਣਾ ਕੱਲੀ ਨਹੀਂ ਸੀ ਨਾ ਹਾਂਜੀ ਤੇ ਜਾਨੀ ਮੇਰਾ ਬਸਾਰ ਨਹੀਂ ਸਿਖਾਉਂਦੇ ਮੁੰਡਾ ਕੋਈ ਥੱਪੜ ਨਹੀਂ ਸੀ ਮਾਰਿਆ ਕਰਦਿਆਂ ਦੀ ਹਮਮ ਨਾ ਮੇਰਾ ਪਾਪਾ ਪਿਆਰ ਕਰਦਾ ਇੱਕ ਜੀ ਠੀਕ ਕਰਕੇ ਹਾਂਜੀ ਭਰਾ ਛੋਟੇ ਛੋਟੇ ਸੀ ਮੈਂ ਦੌੜ ਜਾਣਾ ਨਾਲ ਸਾਈਕਲ ਦੇ ਜਦੋਂ ਮੈਂ ਕਿੰਨੀ ਬੋਰੀ ਸੀ ਆਪਣੇ ਪਾਪੇ ਨਾਲ ਹੀ ਸੌਣਾ ਮੈਂ ਕਹਿੰਦਾ ਮੈਂ ਸੌਣਾ ਹੀ ਪਾਪੇ ਕੋ ਹਾਂਜੀ ਯਾਨੀ ਪਿਆਰ ਬਹੁਤ ਸੀ ਇੱਕ ਤੀਕ ਕਰਕੇ ਬਿਲਕੁਲ ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹੀਆਂ ਆਈਆਂ ਉਹਨਾਂ ਇਹ ਹੈ ਕੀ ਚੀਜ਼ ਹੈ ਵਾਹ ਆ ਅੱਛਾ ਇਹ ਬਾਹ ਦੇ ਆ 16 ਗੁੰਡੇ ਆ ਨਾ ਮਾਂ ਦੇ 16 ਗੁੰਡੇ ਜਿਹੜਾ ਛਿੱਟਾ ਪਿਆ ਹੈ ਇਹ ਇੱਕ ਗੁੰਡੇ ਨੂੰ ਤਿੰਨ ਬਣਦੇ ਅੱਛਾ ਜਿਹੜੇ ਇੱਥੋਂ ਤਿੰਨ ਬਣਦੇ ਆ ਇੱਥੋਂ ਤਿੰਨ ਘਟਾਉਣੇ ਆ ਠੀਕ ਆ ਇਹ 16 ਗੁੰਡਿਆਂ ਨੂੰ ਤਿੰਨ ਘਟਾਈ ਜਾਣੇ ਆ ਆਲੇ ਦੁਆਲੇ ਪਲੇਨ ਗੁੰਡੇ ਰੱਖਣੇ ਆ ਜਿਹੜੀ ਆ ਜਾਲੀ ਬਾਣੀ ਆ ਜਾਲੀ ਦਾ ਗੁੰਡਾ ਬਣਨਾ ਠੀਕ ਆ ਨਾਲ ਛਿੱਟਾ ਬਣ ਗਿਆ ਆ ਆ ਇੱਥੋਂ ਇੱਕ ਗੁੰਡਾ ਲੈ ਜਾਣਾ ਫੇਰ ਛਿੱਟਾ ਇਹ ਬਦਲਣਾ ਡਿਜ਼ਾਈਨ ਪਾਉਣਾ ਉੱਪਰ ਇਹ ਇੱਥੋਂ ਛਿੱਟਾ ਬਦਲ ਸਕਦੇ ਆ ਸਾਰੇ ਆ ਆ ਕੁਲਕੁੰਡੇ ਪੁੱਠੇ ਬਣਨੇ ਆ ਿੱਕੇ ਫੇ ਟੁਕੜੀ ਬਣਨੀ ਆ ਇੱਕ ਕੁੰਡੇ ਦੇ ਜਿੰਦਾ ਆ ਛਿੱਟਾ ਚੱਲਿਆ ਨਾ ਏਦਾਂ ਹੀ ਚੱਲਣੀ ਆ ਹੂੰ ਇਹ ਸੋਹਣਾ ਆ ਬਹੁਤ ਸੋਹਣਾ ਆ ਹੋਰ ਠੀਕ ਹੂੰ ਸਬਸਕ੍ਰਾਈਬ ਕਰਨਾ ਆ ਲਾਈਕ ਕਰਨਾ ਆ ਸ਼ੇਅਰ ਕਰਨਾ ਆ ਕਮੈਂਟ ਕਰਨੇ ਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਹੁਤ ਸੋਹਣੇ ਕਮੈਂਟਸ ਹੁੰਦੇ ਆ ਤੇ ਇਸੇ ਤਰ੍ਹਾਂ ਹੀ ਆਪਣੇ ਵੱਲੋਂ ਸਾਨੂੰ ਦੱਸੀ ਜਾਣਾ ਕਿ ਕਿਸ ਤਰ੍ਹਾਂ ਮੀ ਦੀ ਵੀਡੀਓ ਤੁਹਾਨੂੰ ਲੱਗਦੀ ਆ ਓਕੇ ਜੀ ਧੰਨਵਾਦ ਸ਼ੁਕਰੀਆ ਨਾ